Hello guys, welcome and welcome back to my channel Gagan Sona Vlogs. ਸੋ ਕਿੱਦਾਂ ਤੁਸੀਂ ਸਾਰੇ? ਮੈਂ ਵੀ ਬਿਲਕੁਲ ਵਧੀਆ ਹੈਗੀ ਹਾਂ ਗਾਇਸ। ਸੇ ਸਵੇਰ ਦਾ ਮੌਸਮ ਹੈਗਾ, ਤੁਸੀਂ ਦੇਖ ਸਕਦੇ ਹੋ ਕਿੰਨਾ ਸਾਫ਼ ਹੈਗਾ ਤੇ ਥੋੜੀ ਦੇਰ ਬਾਅਦ ਬਾਰਿਸ਼ ਆਣੀ ਸ਼ੁਰੂ ਹੋ ਗਈ। ਸਮਰ ਵੀ ਬਾਹਰ ਘੁੰਮ ਰਹੇ ਸੀਗੇ ਤੇ ਮੈਂ ਇਹਨਾਂ ਨੂੰ ਕਿਹਾ ਕਿ ਚਲੋ ਅੰਦਰ ਆ ਜਾਓ, ਨਾਸ਼ਤਾ ਕਰ ਲਓ। ਤੇ ਨਾਸ਼ਤਾ ਕਰਨ ਤੋਂ ਬਾਅਦ ਬਾਰਿਸ਼ ਆਣੀ ਸ਼ੁਰੂ ਹੋ ਗਈ। ਵੈਸੇ ਤੁਹਾਨੂੰ ਦੱਸਦਾ ਕਿ ਮੈਂ ਅੱਜ ਮੇਰੇ ਆਪਰੇਟ ਹੋਏ ਨੂੰ ਪੂਰੇ ਤਿੰਨ ਮੰਥ ਕੰਪਲੀਟ ਹੋ ਗਏ ਆ ਤੇ ਅੱਜ ਮੈਂ ਜਾਣਾ ਸੀਗਾ ਡਾਕਟਰ ਨੂੰ ਚੈੱਕਅਪ ਕਰਵਾਉਣ। ਡਾਕਟਰ ਨੇ ਮੈਨੂੰ ਤਿੰਨ ਮੰਥ ਦੀ ਮੈਡੀਸਿਨ ਦਿੱਤੀ ਹੋਈ ਸੀਗੀ ਤੇ ਉਹ ਮੈਡੀਸਿਨ ਅੱਜ ਕੰਪਲੀਟ ਹੋ ਗਈ ਹੈ ਤੇ ਮੈਂ ਡਿਸਾਈਡ ਕੀਤਾ ਕਿ ਚਲੋ ਅੱਜ ਦਿਖਾ ਲਿਆਉਂਦੇ ਹਾਂ ਡਾਕਟਰ ਨੂੰ। ਤੇ ਮੈਨੂੰ ਨਾ ਥੋੜ੍ਹੇ ਦਿਨਾਂ ਤੋਂ ਪੇਨ ਹੁੰਦੀ ਪਈ ਸੀਗੀ ਤੇ ਚਲੋ ਇਹ ਵਾਲਾ ਵੀ ਡਰ ਥੋੜ੍ਹਾ ਨਿਕਲ ਜੂਗਾ, ਹੈ ਨਾ? ਤੁਹਾਨੂੰ ਪਤਾ ਹੈ ਜਿਹੜਾ ਵੀ ਮੇਰਾ ਆਪਰੇਸ਼ਨ ਹੋਇਆ, ਸੋ ਚੈੱਕਅਪ ਕਰਵਾਉਣਾ ਜ਼ਰੂਰੀ ਹੈਗਾ। ਤੇ ਇੱਥੇ ਸ਼ਿਵੀ ਬੋਲ ਰਿਹਾ ਸੀਗਾ ਮੈਨੂੰ ਕਿ ਮਾਸੀ, ਮੈਨੂੰ ਵੀ ਆਪਣੇ ਨਾਲ ਲੈ ਜਾ, ਜਿੱਥੇ ਤੂੰ ਜਾਏਗੀ ਮੈਂ ਵੀ ਨਾਲ ਜਾਊਂਗਾ। ਤੇ ਸੋ ਮੈਂ ਰੈਡੀ ਹੋ ਗਈ ਜਦੋਂ ਤੇ ਦੇਖਿਆ ਤੇ ਗੱਡੀ ਦਾ ਥੋੜ੍ਹਾ ਟਾਇਰ ਪੈਂਚਰ ਹੋ ਰੱਖਿਆ ਸੀਗਾ ਤੇ ਗਗਨ ਨੇ ਇਹਨੂੰ ਥੋੜ੍ਹਾ ਬਹੁਤਾ ਠੀਕ ਕੀਤਾ ਤਾਂ ਕਿ ਇਹ ਸ਼ੋਪ ਤੱਕ ਜਾ ਸਕੇ। ਤੇ ਫਿਰ ਆਪਾਂ ਘਰੋਂ ਨਿਕਲ ਕੇ ਸ਼ੋਪ 'ਤੇ ਗਏ, ਸ਼ੋਪ 'ਤੇ ਆਪਾਂ ਗੱਡੀ ਠੀਕ ਕਰਵਾਈ। ਸਾਡਾ ਇੱਥੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ। ਤੇ ਸ਼ਿਵੀ ਨੂੰ ਤੁਸੀਂ ਦੇਖ ਸਕਦੇ ਹੋ, ਇਹ ਚਿਪਸ ਖਾਂਦਾ ਪਿਆ ਸੀਗਾ। ਇਹ ਸ਼ਾਇਦ ਇਹਦੀ ਥਰਡ ਜਾਂ ਫੋਰਥ ਚਿਪਸ ਸੀਗੀ ਤੇ ਮੈਂ ਇਹਦੀ ਵੀਡੀਓ ਬਣਾਉਂਦੀ ਪਈ ਸੀਗੀ ਤੇ ਮੈਨੂੰ ਕਹਿੰਦਾ ਪਿਆ ਸੀਗਾ ਕਿ ਮਾਸੀ, ਮੇਰੀ ਵੀਡੀਓਜ਼ ਨਾ ਬਣਾਓ। ਬਟ ਤੁਸੀਂ ਦੇਖ ਸਕਦੇ ਹੋ ਕਿੱਦਾਂ ਮਤਲਬ ਖਾਂਦਾ ਹੈ ਨਾ, ਬਹੁਤ ਕਿਊਟ ਲੱਗਦਾ ਖਾਂਦੇ ਟਾਈਮ, ਸਾਰਾ ਦਿਨ ਖਾਂਦਾ ਹੀ ਰਹਿੰਦਾ। ਤੇ ਐਦਾਂ ਬੋਲਣਾ ਨਹੀਂ ਚਾਹੀਦਾ ਵੈਸੇ, ਨਜ਼ਰ ਲੱਗ ਜਾਂਦੀ ਹੈ। ਟੱਚ ਪੁੱਟ ਯਾਰ, ਬੱਚੇ ਮਤਲਬ ਖਾਂਦੇ ਹੀ ਚੰਗੇ ਲੱਗਦੇ ਹੈਗੇ ਆ। ਤੇ ਆਪਾਂ ਠੀਕ ਠੂਕ ਕਰਵਾ ਕੇ ਗੱਡੀ ਫਿਰ ਆਪਾਂ ਹੋਸਪਿਟਲ ਚੱਲ ਗਏ। ਮੈਂ ਸੋਚਿਆ ਸੀਗਾ ਕਿ ਅੱਜ ਆਪਾਂ ਲੇਟ ਹੋ ਗਏ ਹਾਂ, ਸ਼ਾਇਦ ਹੀ ਸਾਨੂੰ ਡਾਕਟਰ ਇੱਥੇ ਮਿਲੂਗਾ, ਬਟ ਉਹ ਜਿਹੜੇ ਡਾਕਟਰ ਹੈਗੇ ਆ ਸਰਜਰੀ ਕਰ ਰਹੇ ਸੀਗੇ ਕਿਸੇ ਦੀ ਤੇ ਉਹਨਾਂ ਨੂੰ ਟਾਈਮ ਲੱਗ ਗਿਆ ਕਾਫੀ, ਚਾਰ ਜਾਂ ਪੰਜ ਘੰਟੇ ਲੱਗ ਗਏ ਸਰਜਰੀ ਕਰਦੇ। ਪਤਾ ਨਹੀਂ ਦੋ ਜਾਂ ਤਿੰਨ ਸਰਜਰੀਆਂ ਸੀਗੀਆਂ, ਪਤਾ ਨਹੀਂ ਮੈਨੂੰ, ਬਟ ਟਾਈਮ ਸਾਨੂੰ ਕਾਫੀ ਲੱਗ ਗਿਆ ਉੱਥੇ। ਤੇ ਆਪਾਂ ਟਾਈਮ ਪਾਸ ਕਰਨ ਲਈ ਗੱਡੀ 'ਚ ਬੈਠ ਗਏ ਕਿਉਂਕਿ ਬਾਹਰ ਬਹੁਤ ਬਹੁਤ ਜ਼ਿਆਦਾ ਗਰਮੀ ਸੀਗੀ। ਆਪਾਂ ਏ ਸੀ ਲਾ ਕੇ ਬਹਿ ਗਏ ਸੀਗੇ ਤੇ ਬੱਚੇ ਬੱਚਿਆਂ ਨੂੰ ਕਾਰਟੂਨ ਵਗੈਰਾ ਦਿਖਾਤੇ, ਮਿਊਜ਼ਿਕ ਵਗੈਰਾ ਸੁਣਾ ਦਿੱਤੇ। ਤੇ ਉੱਥੋਂ ਚੈੱਕਅਪ ਕਰਵਾਉਣ ਤੋਂ ਬਾਅਦ ਡਾਕਟਰ ਨੇ ਕਿਹਾ ਕਿ ਸੋਨੋਗ੍ਰਾਫੀ ਕਰਵਾ ਲਿਓ ਇੱਕ ਵਾਰ, ਤੇ ਬਾਕੀ ਵੈਸੇ ਹੈ ਤਾਂ ਠੀਕ ਆ ਸਭ ਕੁਛ, ਬਸ ਇੱਕ ਵਾਰ ਸੋਨੋਗ੍ਰਾਫੀ ਕਰਵਾ ਲਿਓ ਤੁਸੀਂ। ਉਸ ਤੋਂ ਬਾਅਦ ਆਪਾਂ ਗੋਲ ਗੱਪੇ ਖਾਣ ਲੱਗ ਪਏ ਤੇ ਗੋਲ ਗੱਪੇ ਤੇ ਚਾਟ ਔਡਰ ਕੀਤੀ ਸੀਗੀ। ਇਹ ਵਾਲੀ ਜਿਹੜੀ ਮਤਲਬ ਕਾਰਡ ਹੈਗੀ ਆ, ਬਹੁਤ ਜ਼ਿਆਦਾ ਟੇਸਟ ਟੇਸਟੀ ਇਹਨਾਂ ਕੋਲ ਗੋਲ ਗੱਪੇ ਹੈਗੇ ਆ ਤੇ ਚਾਟ ਤੇ ਇਹਨਾਂ ਦੀ ਬਹੁਤ ਜ਼ਿਆਦਾ ਟੇਸਟੀ ਸੀਗੀ। ਮੈਂ ਇਹਨਾਂ ਤੋਂ ਫਸਟ ਟਾਈਮ ਟਰਾਈ ਕੀਤੇ, ਪਤਾ ਨਹੀਂ ਸ਼ਾਇਦ ਨਿਊ ਹੈਗੀ ਆ ਇਹ, ਤੇ ਇੱਥੋਂ ਫਸਟ ਟਾਈਮ ਟਰਾਈ ਕੀਤੇ, ਬਹੁਤ ਜ਼ਿਆਦਾ ਟੇਸਟੀ ਸੀਗੇ। ਫਿਰ ਆਪਾਂ ਘਰ ਆ ਗਏ ਤੇ ਇਹ ਜਿਹੜਾ ਬੱਚਾ ਹੈਗਾ ਨਾ, ਜਦੋਂ ਦਾ ਆਇਆ ਇਹਨੇ ਬਿਲਕੁਲ ਵੀ ਕੱਪੜੇ ਨਹੀਂ ਲਗਾਏ, ਇੱਦਾਂ ਹੀ ਘੁੰਮਦਾ ਪਿਆ।